ਲੋ ਜੀ, ਬੜੀ ਮੰਦਭਾਗੀ ਖਬਰ ਆ ਰਹੀ ਆ ਪਿੰਡ ਮੱਲੀਆਂ ਜੰਡਿਆਲਾ ਗੁਰੂ ਦੇ ਕੋਲੋਂ ਕਿ ਇੱਕ ਅ, ਔਰਤ ਦੇ ਨਾਲ ਚਾਰ ਬੰਦਿਆਂ ਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੁੱਟਮਾਰ ਹੋਈ ਹੈ। ਤੁਸੀਂ ਆਪ ਦੇਖੋ, ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ। ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ। ਸੋ ਆ ਸਾਰੇ ਪਰਿਵਾਰਕ ਮੈਂਬਰ ਔਰ ਨਾਲ ਉਹਨਾਂ ਦੇ ਬਾਪੂ ਜੀ ਤੋਂ ਸੁਣੋ ਤੁਸੀਂ ਸਾਰੀ ਗੱਲਬਾਤ।
ਇਹ ਲੜਕੀ ਆ, ਚਾਰ ਜਾਣਿਆਂ ਨੇ ਪਿੰਡ ਦਿਆਂ ਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਚਾਰ ਮੁੰਡਿਆਂ ਨੇ। ਦੋ ਮੁੰਡੇ ਫੜੇ ਗਏ ਆ, ਦੋ ਮੁੰਡੇ ਅਜੇ ਭਗੌੜੇ ਆ ਤੇ ਉਹਨਾਂ ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਤੇ ਜਿਹੜੇ ਹਸਪਤਾਲ ਵਾਲੇ ਆ, ਇਹ ਵੀ ਨਹੀਂ ਕਾਰਵਾਈ ਕਰਨ ਰਹੇ। ਪਹਿਲਾਂ ਅਸੀਂ ਮਾਨਾ ਵਾਲੇ ਗਏ ਆ, ਮਾਨਾ ਵਾਲ ਵਾਲਿਆਂ ਨੇ ਗੁਰੂ ਨਾਨਕ ਭੇਜਤਾ, ਗੁਰੂ ਨਾਨਕ ਵਾਲਿਆਂ ਨੇ ਇਹ ਸਿਵਲ ਹਸਪਤਾਲ ਭੇਜਤਾ, ਸਿਵਲ ਵਾਲੇ ਫੇਰ ਕਹਿਣ ਡਏ ਆ ਮਾਨਾ ਵਾਲੇ ਲੈ ਜਾਓ। ਇੱਥੇ ਕੋਈ ਸੁਣਵਾਈ ਨਹੀਂ ਹੋਣ ਡਈ। ਸੁਣਵਾਈ ਕੀਤੀ ਜਾਵੇ। ਮੈਂ ਮੈਂ ਬੇਨਤੀ ਕਰਦਾ ਵਾਂ ਸੀਐਮਓ ਭਗਵੰਤ ਮਾਨ ਨੂੰ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ ਇੱਥੇ। ਇਹ ਕਾਹਦੀ ਇਹਦੀ ਸਰਕਾਰ ਹੈ?